ਸਮਾਨ ਸੀ ਆਪਾਂ ਲੈ ਲਿਆ, ਘਰੇ ਜਾ ਕੇ ਦਿਖਾਵਾਂਗੇ ਕੀ ਕੀ ਕੁਛ ਲਿੱਤਾ ਰੱਖੜੀ ਲਈ।
ਲਿਆ ਦੇ ਪੈਸੇ, ਕਹਿੰਦੀ ਲਿਆ ਦੇ ਪੈਸੇ।
ਫਲੈਸ਼ ਲਾਈਟ ਜਗਾ ਲਓ ਇੱਧਰ।
ਮੈਨੂੰ ਨਹੀਂ।
ਜਿਹਦੇ ਮਰਜ਼ੀ ਦੇਖ ਲਓ। ਗਾਇਸ, ਹੁਣ ਆਪਾਂ ਲੈਣ ਚੱਲੇ ਹਾਂ ਰੱਖੜੀਆਂ। ਆਪਾਂ ਇੰਨੇ ਦਿਨ ਪਹਿਲਾਂ ਤਾਂ ਲੈਣ ਚੱਲੇ ਹਾਂ, ਜਿਹੜੇ ਆਪਣੇ ਕੈਨੇਡਾ 'ਚ ਬੈਠੇ ਆ ਉਹਨਾਂ ਨੂੰ ਪਾਉਣੀਆਂ ਨੇ, ਜਿਵੇਂ ਚਾਚੇ ਤਾਏ ਦੇ ਜਵਾਕ।
ਮਾਸੀ ਦੇ, ਚਾਚੇ ਤਾਏ ਦੇ।
ਐਂ ਕਰਕੇ ਬਣਾ ਲਈਏ, ਸਾਨੂੰ ਸ਼ਰਮ ਆ ਰਹੀ ਹੈ ਬਣਾਉਂਦੇ ਐਂ ਕਰਕੇ ਬਣਾ। ਚੱਲ ਮੰਮੀ।
ਜੂਸ ਬੋਤਲ ਇੱਕ ਨਾਲ ਇੱਕ ਫ੍ਰੀ।
ਜੂਸ ਬੋਤਲ। ਮੈਨੂੰ ਆ ਸੋਹਣੀ ਲੱਗੀ।
ਨਹੀਂ, ਇਹ ਤਾਂ ਜਵਾਕਾਂ ਜਿਹੜੇ।
ਹਾਂ ਮੰਮੀ, ਆ ਵੀ ਸੋਹਣੀ ਆ।
ਉਹ ਤਾਂ ਉਹ ਆ ਸੋਹਣੀ
ਆਹ ਇੱਕ ਕੱਢ ਲਾ।
ਲੜੀ ਜਿਹੀ ਹੋਈ ਹੈ।
ਇੱਕ ਲੈ ਲਾ।
ਦੇਖ ਲਓ।
ਨਹੀਂ, ਦੂਰ ਆ। ਇਹ ਆ ਗਿਫਟ ਪੈਕ ਕੀਤੇ ਹੋਏ ਆ।
ਆਈ ਆ ਕੀ ਲਿਖਿਆ?
ਬ్రో।
ਇੱਕ ਕੱਢਤੀ ਸ਼ਰਟ ਦਾ। ਇਹ ਪਿਛਲੇ ਸਾਲ ਵਾਲੀ।
ਮੇਰਾ ਪਿਆਰਾ ਵੀਰ।
ਇਹ ਰੇਟ ਦਾ ਦੱਸਣੀ।
ਆ ਪੀਲਾ 150 ਦਾ।
ਆ 150 ਦਾ, ਇਹਦੇ ਵਿੱਚ ਨੀਲਾ ਵਾ ਤੇ ਆ ਵਾਈਟ ਵਿੱਚ ਇਹ, ਇਸ ਲਈ ਇਹ 100 ਦਾ ਵਾ, ਪਰ ਫਿਰ ਵੀ ਨਵੀਂ ਜੀ ਯੂਨੀਕ ਜੀ ਚੀਜ਼ ਆ ਹਨਾ, ਪਹਿਲੀ ਵਾਰੀ ਇਹ।
ਸੋਹਣਾ।
ਇਹ ਤੁਸੀਂ ਗਿਫਟ ਕਰ ਸਕਦੇ 150 ਰੁਪਏ ਦਾ। ਆ 100 ਦਾ, ਆ 150 ਦਾ। ਇਹਦੇ ਚ ਹੋਰ ਵੀ ਹੈਗਾ ਵਾ, ਜਿਵੇਂ ਉਧਰ ਲੱਗਿਆ ਹੋਇਆ ਵਾ, ਉਹ ਸੋਹਣੀ ਭਾਬੀ ਵਗੈਰਾ ਸਾਰਾ ਲੱਗਿਆ ਹੋਇਆ।
ਮੈਨੂੰ ਆ ਚੱਲ ਬਸ।
ਲਿਖਾ ਸਕਦੇ ਕੁਝ ਵੀ।
ਹੈਂ?
ਕੁਝ ਵੀ ਲਿਖਾਉਣਾ ਹੋਵੇ ਤੁਸੀਂ ਲਿਖਾ ਸਕਦੇ ਹੋ।
80 ਦੇ ਕਿੰਨੇ ਪੀਸ ਆ? 12, 12 ਚੂੜੀਆਂ 80 ਰੁਪਏ ਦੀਆਂ, ਕੱਚ ਚ ਆ ਇਹ।
ਬਸ ਬਸ, ਲੈ ਲਈਆਂ, ਤਿੰਨ ਹੀ ਲੈਣੀਆਂ ਸੀ।
ਇਹ ਵੀ 80 ਰੁਪਏ ਦੀਆਂ ਨੇ। ਹਾਂਜੀ, ਆ ਵੀ 80 ਰੁਪਏ ਦੀਆਂ, ਇਹਦੇ ਚ ਅਲੱਗ ਅਲੱਗ ਡਿਜ਼ਾਈਨ ਆ।
ਕੀ ਕਹਿੰਦਾ?
ਉਹ ਕਹਿੰਦਾ ਨਾ ਮੋਗਿਓ ਤਿੰਨ ਪਿੰਡਾਂ ਦਾ ਪਾਣੀ ਆ, ਘੰਟੇ ਕੁ ਥਾਈਂ ਆ ਜਾਣਾ ਫੇਰ, ਕਹਿੰਦਾ ਫੁੱਲ ਭਰ ਜਾਣਾ।
ਥੋੜੀ ਪਾਣੀ।
ਆਪਣੇ ਖੇਤਾਂ ਦੇ ਵੱਲ।
ਤੇ ਆਪਾਂ ਜਿਹੜਾ ਸਮਾਨ ਸੀ ਆਪਾਂ ਲੈ ਲਿਆ, ਘਰੇ ਜਾ ਕੇ ਦਿਖਾਵਾਂਗੇ ਕੀ ਕੀ ਕੁਛ ਲਿੱਤਾ ਰੱਖੜੀ ਲਈ, ਸੌਣ ਦੇ ਮਹੀਨੇ ਲਈ। ਠੀਕ ਆ, ਫ੍ਰੀ ਹੋ ਕੇ ਤੇ ਮਾਸੀ ਦੇ ਪੱਟੀ ਹੋ ਗਈ ਆ। ਮਾਸੀ, ਡਾਕਟਰ ਕੀ ਕਹਿੰਦਾ, ਕਿੰਨੇ ਟਾਈਮ ਲਈ ਹੋ ਜਾਏਗੀ ਠੀਕ ਆ? ਕਦੋਂ ਕੁ?
ਦੇਖੋ।
ਦੇਖੋ ਜੇ ਚੱਲ ਰੱਬ ਕਰੇ ਛੇਤੀ ਛੇਤੀ ਠੀਕ ਹੋ ਜੇ ਮਾਸੀ।
ਗਾਣਾ ਚੱਲੀ ਜਾਂਦਾ, ਕਾਪੀਰਾਈਟ ਆ ਜਾਣਾ।
ਜੈਸਮੀਨ ਨੇ ਭੇਜਿਆ ਤਾਂ ਹੈਗਾ ਡੱਬਾ, ਪਰ ਇਹ ਮੇਰਾ ਰੀਲਾਂ ਦਾ ਡੱਬਾ ਬਣ ਜਾਣਾ ਬਾਅਦ ਚ। ਮੈਨੂੰ ਬਹੁਤ ਪਸੰਦ ਆਇਆ ਡੱਬਾ, ਮੇਰੇ ਲਈ ਬਹੁਤ
ਹਾਂਜੀ।
ਲੈ, ਮੈਂ ਆਦਾ ਸਮਾਨ ਰੱਖਾਂ।
ਫਿੱਟ ਆ। ਰਾਜਵੀਰ ਕਹਿੰਦਾ ਮੈਂ ਆਪਦਾ ਰੱਖੂੰਗਾ।
ਹੋਰ
ਹਾਂ, ਵਿਚਾਰਾ ਹੁਣ ਨਹਾ ਕੇ ਆਇਆ ਸੀ, ਡੀਕ ਕਰ ਰਹੇ ਸੀ ਸਾਰੇ ਜਾਣੇ, ਕਦੋਂ
ਉਹ
ਇਹਦਾ ਡੈਡੀ,
ਆਊ, ਕਦੋਂ ਆਊਗਾ, ਕਦੋਂ
ਮੁੜ ਕੇ
ਹਾਂ,
ਆਊਗਾ, ਸਾਰੇ ਜਾਣੇ ਡੀਕ ਕਰ ਰਹੇ ਸੀਗੇ।
ਇਹਦਾ ਡੈਡੀ ਫਟਾਫਟ ਉਹ ਨੇ ਜਾਣਾ ਸੀ ਖੇਤ। ਅਸੀਂ ਸਾਡਾ ਤੁਹਾਨੂੰ ਪਤਾ ਹੀ ਹੈ ਝੋਨੇ ਦਾ ਲੋਸ ਹੋ ਗਿਆ, ਤੇ ਹੁਣ ਉਹ ਨਵੀਂ ਤਿਆਰੀ ਕਰਨ ਲਈ ਉਹ ਛੇਤੀ ਸੀਗੇ ਤੇ ਉਹਨਾਂ ਦੇ ਪਹਿਲਾਂ ਰੱਖੜੀ ਬੰਨ੍ਹ ਕੇ ਉਹਨਾਂ ਨੂੰ ਤੋਰਤਾ।
ਹਾਂਜੀ, ਤੇ ਹੁਣ ਆਪਾਂ ਬੰਨਾਂਗੇ ਜੀ ਰੱਖੜੀ।
ਚਲੋ ਜੀ, ਹੁਣ ਆਪਾਂ ਰੱਖੜੀ ਪਾਠ ਕਰੋ।
ਪਹਿਲੀ ਵਾਰੀ ਮੇਰੀ ਆ ਕਿਉਂਕਿ ਮੈਂ ਵੱਡੀ ਆ ਸਾਰੇ ਨਾਲੋਂ।
ਹਾਂ, ਤੇ ਪਹਿਲਾਂ
ਹਾਂ।
ਜੈਸਮੀਨ ਨੂੰ ਵੀ ਲਾਉਂਦੇ ਆ ਫੋਨ। ਜੈਸਮੀਨ ਨੂੰ ਫੋਨ ਲਾਈ।
ਹੂੰ।
ਆਪਾਂ ਜੀ ਆਪਦੀ ਰੱਖੜੀ ਤਾਂ ਅਸੀਂ ਬੰਨਿਆ ਹੀ, ਜਿਹੜੀ ਬੰਨਣੀ ਸੀ ਮੈਂ ਦੇਗ ਬਣਾ ਕੇ ਬਾਬਾ ਜੀ ਨੂੰ ਮੱਥਾ ਟੇਕ ਕੇ
ਆ ਜੀ ਮੇਰੀ ਤੇ ਜੈਸਮੀਨ ਦੀ ਰੱਖੜੀ ਆ ਦੋਨਾਂ ਦੀ। ਆ ਲੈ ਨਾ।
ਨਹੀਂ।
ਪਾਠ ਕਰਕੇ ਤੇ ਆਪਾਂ ਬਾਬਾ ਦੀਪ ਸਿੰਘ ਜੀ ਦੇ ਘਰੇ ਆਏ, ਰੱਖੜੀ ਬੰਨਿਆ ਆਏ।
ਲੈ ਕਿੱਥੇ ਪੈਸੇ?
Thank you.
ਚਲੋ ਹੁਣ ਮੇਰੀ ਵਾਰੀ।
ਚੱਲ ਕਰਨੀ ਦੀ ਵਾਰੀ।
ਹਾਂ, ਚੱਕ ਲਓ।
ਨਾ ਟਿੱਕਾ ਕੌਣ ਲਾਊਗਾ? ਕੋਈ ਨਾ, ਸਾਡੀ ਟਿੱਕਾ ਨਹੀਂ ਲਾਊਗਾ ਘਰ ਦੇ।
ਹੁਣ ਗੁਰਲੀਨ ਦੀ ਵਾਰੀ ਆ ਗਈ।
ਟਿੱਕਾ ਰਹਿਣ ਦੇ।
ਬਣਾਇਆ ਵੀ ਆ।
ਉਹ ਦੂਜੇ ਆ ਨਾ।
ਚਲੋ।
ਬਾਹਮਣ ਖੱਤਰੀ। ਦੂਜੀ ਗੁਲਾਬੀ ਬੰਨ੍ਹ।
ਕਿਹੜੀ? ਉਹ ਤਾਂ ਇਹ ਪ੍ਰੀਤ ਦੀ ਆ।
ਕੋਈ ਨਹੀਂ, ਪ੍ਰੀਤ ਨੇ ਬੰਨ ਦਿੱਤੇ ਆ।
ਜੈਸਮੀਨ ਵਾਲੀ ਰੱਖੜੀ ਵੀ ਬੰਨ੍ਹਦੀ।
ਜੂਠੇ ਮਿੱਠੇ ਹੱਥ ਲੱਗਣਗੇ ਬਸ।
ਜੈਸਮੀਨ ਦੀ ਰੱਖੜੀ ਬੰਨ੍ਹਤੀ ਜੈਸਮੀਨ ਪ੍ਰੀਤ? ਤੇ ਤੇਰੀ ਆਪ ਦੀ ਕਿੱਥੇ?
ਲੈ ਦੇ।
ਲਿਆ ਦੇ ਪੈਸੇ, ਕਹਿੰਦੀ ਲੈ ਦੇ ਪੈਸੇ।
ਆ ਫਿਰ ਜੈਸਮੀਨ ਦੇ ਪੈਸੇ ਆ।
ਦੁਬਾਰਾ ਫੇਰ ਕਰ ਲਾ ਰਾਈ ਦਾ ਫੜ ਲਾ ਕਿਆ ਤੇਰੇ ਪੈਸੇ ਆ। ਜਾ।
ਚਲੋ,
ਆ ਲੈ ਤੇ ਪੈਸੇ।
Thank you.
ਬਸ ਮੇਰਾ ਕਰੋ। ਆ ਮੇਰਾ ਚੱਕ
ਹੁਣ ਆ ਗਈ ਮਿੱਠੂ।
ਹਾਂ, ਨਵੂ ਤੇ ਰਾਜਵੀਰ ਦੀ ਰੱਖੜੀ ਸੇਮ ਆ। ਨਵੂ ਤੇ ਲਾਵਾਂਗੇ ਪਹਿਲਾਂ ਆਪਾਂ ਟਿੱਕਾ। ਰਾਜਵੀਰ ਬਿਲਕੁਲ ਲੱਗੀ ਸੀਗੇ।
ਇਧਰ ਝਾਕ ਨਵਜੋਤ। ਲੈ ਰੱਖੜੀ ਬੰਨ੍ਹ ਲੈ। ਮੈਨੂੰ ਬਣਾ ਇੱਥੇ ਬਹਿ ਜਾਣਾ।
ਚੀਜੀ ਇੱਧਰ ਕਦਾ ਹੱਥ।
ਨਵੂ ਕੀ ਖਾਏਗਾ? ਪਤੀਸਾ? ਨਵਜੋਤ
ਗਿਆਨੀ ਹੋ ਗਏ, ਟਿੱਕਾ ਲਈ ਨਾ।
ਹਾਂ, ਇਹਦੇ ਨਹੀਂ ਸੀ ਲਾਉਣਾ ਟਿੱਕਾ।
ਭੈਣਾਂ ਨੂੰ ਵੀ ਖਵਾ ਦਿਓ।
ਹਾਂਜੀ।
ਨਾ ਖਵਾਈ ਦਾ ਹੁੰਦਾ, ਉੱਥੇ ਹੀ ਖਵਾ ਦੋ।
ਨਹੀਂ ਬਣਾ ਦਿੱਤੀ ਹੈ।
Thank you.
ਤੇ ਛੋਟਾ ਮਾਰ ਲਈ ਮੈਂ।
ਕੋਈ ਨਾ ਵੀਰੇ, ਜੁਰਾਬ ਦੇ ਕਮਾਈ ਹੋ ਅਸੀਂ ਹਜ਼ਾਰ ਹਜ਼ਾਰ ਲਿਆ ਕਰਾਂਗੇ।
ਜਾਓ ਭੈਣ ਬੰਨ ਚਲੇ ਬੰਨ ਰੱਖੜੀ ਬੰਨ।
ਆ ਲੈ। ਆ ਲੈ। ਆ ਲੈ ਮੰਮੀ।
ਮੱਥਾ ਡੰਮਦੀ
ਕਰ ਹੱਥ। ਨਹੀਂ, ਤੂੰ ਕਰ। ਨਹੀਂ, ਇਹ ਪ੍ਰੀਤ ਦੀ ਆ।
ਇਹ ਕੀ ਦਿਆ?
ਕੀ ਕਰ
ਓ ਯਾਰ।
ਆਦੇ ਕੰਮ ਦੇਖ ਲਓ ਜੀ ਨਵਜੋਤ ਦੇ ਜੀ। ਸਾਰੇ ਰਸਗੁੱਲਾ ਜੀ ਗੁਰਲੀਨ ਨੇ ਪਾ ਸਾਰੇ ਵਿੱਚ ਉਹਦੇ ਮੂੰਹ ਤੇ ਵਾੜਤਾ।
ਰਸਗੁੱਲਾ ਵੀ ਸਾਰਾ ਗਿਆ, ਗੁਲਾਬ ਜਾਮੁਨ।
ਗੁਲਾਬ ਜਾਮਣ।
ਖੁਦ ਖਾ ਰਹੇ, ਮੈਂ ਨੀ ਉਹਦੇ ਮੂੰਹ 'ਚ ਵੜ ਮੈਂ ਅੱਧਾ ਬਾਹਰ। ਤੈਨੂੰ ਨਹੀਂ ਕਰਨਾ।
ਗੁਰਲੀਨ ਨੂੰ ਪੈਸੇ ਦੇ
ਆਹ ਦੇਖ ਤਾਂ ਹਲਕਿਆ ਹੋਇਆ ਥੋੜਾ ਨੀ ਖਾਈਦਾ ਬਸ਼ਰਮ, ਇਹਨੂੰ ਡੱਬੇ ਨੂੰ ਕਿਤੇ
ਵੀਡੀਓ ਬਣਦੀ।
ਇੱਕ ਡੱਬਾ ਸਾਡਾ ਖਾਲੀ ਹੋ ਚੁੱਕਿਆ।